ਲੋ ਵੀ ਸੱਜਣੋ, ਅੱਜ ਫੇਰ ਆ ਗਏ ਢਿੱਲੋਂ ਟਰੇਡਰਸ ਪਿੰਡੀ ਢਿੱਲਵਾਂ, ਧੂਤੇ ਵਾਲੀ ਪਿੰਡੀ ਤੇ ਬਾਈ ਗਗਨ ਕੋਲੇ। ਕੀ ਹਾਲ ਆ ਬਾਈ, ਕਿਵੇਂ ਕੰਮ ਕਰ?
ਵਧੀਆ ਜੀ, ਤੁਸੀਂ ਕੰਮ ਕਾਰ ਐਨ ਓਕੇ ਆ ਜੀ, ਮਹਾਰਾਜ ਦੀ ਕਿਰਪਾ ਜੀ।
ਠੀਕ ਆ। ਤੇ ਆ ਫਿਰ ਆਪਾਂ ਰੀਪਰ ਅੱਜ ਦੱਸ ਹੀ ਦਈਏ ਕਿਸਾਨ ਭਰਾਵਾਂ ਨੂੰ ਹਨਾ ਵੀ ਹੋਰ ਆ ਗਿਆ ਸਟਾਕ, ਤੇ ਇੱਥੇ ਸ਼ੁਰੂ ਕਰ ਲੈਣੇ ਆ।
ਹਾਂ ਜੀ ਹਾਂ, ਹਾਂ ਜੀ ਹਾਂ, ਹਾਂ ਹਾਂ ਜੀ ਹਾਂ, ਸਟਾਕ ਤਾਂ ਜੀ। ਹਾਂ ਜੀ ਹਾਂ ਜੀ।
ਆਹ ਸੁਪਰ ਸੀਡਰ ਇਹ ਕਿੰਨਾ ਫੁੱਟ ਆ ਬਈ?
ਇਹ ਅੱਠ ਫੁੱਟ ਆ ਜੀ।
ਅੱਠ ਫੁੱਟ ਹੈਗਾ, ਇੱਕੀ ਮਾਡਲ ਆ।
ਹਾਂ, ਇੱਕੀ ਮਾਡਲ ਆ ਜੀ। ਹਾਂ ਜੀ ਹਾਂ।
ਕਿੰਨੇ ਚ ਦੇਣਾ ਹੈਗਾ?
ਇਹ ਦੇ ਦਾਂਗੇ ਜੀ ਆਪਾਂ ਨੱਬੇ ਹਜ਼ਾਰ ਦਾ।
ਕੱਲੇ ਨੱਬੇ ਹਜ਼ਾਰ ਦਾ। ਲੋ ਵੀ ਸੱਜਣੋ, ਨੱਬੇ ਹਜ਼ਾਰ ਚੋਂ ਵੀ ਮਾਣ ਤਾਣ ਹੋਊਗਾ।
ਨੱਬੇ ਹਜ਼ਾਰ।
ਤੇ ਜਿਹੜੀ ਆ ਬੀ ਐਸ ਖੜੀ ਆ
ਇਹ ਆ ਗਈ ਜੀ ਦਸ ਮਾਡਲ।
ਦੋ ਹਜ਼ਾਰ ਦਸ ਮਾਡਲ, ਕਿੰਨ ਅੱਠ ਫੁੱਟੇ ਗਟਰ ਚ, ਸੋਲਾਂ ਫਿੰਗਰਾਂ ਚ, ਇਹ ਕਿੰਨੇ ਚ ਦੇਣੀ ਆ?
ਹਾਂ, ਅੱਠ ਫੁੱਟੇ ਕਟਰ ਚ ਆ ਗਈ ਜੀ ਇਹ। ਹਾਂ, ਸੋਲਾਂ ਫਿੰਗਰਾਂ ਦੇ ਵਿੱਚ। ਹਾਂ, ਇਹ ਦੇ ਦਾਂਗੇ ਇੱਕ ਲੱਖ ਦਸ ਹਜ਼ਾਰ ਦੀ।
ਪੂਰੇ ਲੱਖ ਚ। ਲੋ ਵੀ ਸੱਜਣੋ, ਪੂਰੇ ਲੱਖ ਚ।
ਕੋਈ ਗੱਲ ਨਹੀਂ।
ਤੇ ਆਹ ਚਾਨੀ ਵਾਲਿਆਂ ਦੀ
ਇਹ ਆ ਗਈ ਚੌਂਹਠ ਇੰਚੀ ਜੀ, ਅਠਾਰਾਂ ਮਾਡਲ ਹੈ।
ਚੌ ਚੌਂਹਠ ਇੰਚੀ ਅਠਾਰਾਂ ਮਾਡਲ
ਹਾਂ ਜੀ, ਦੋ ਲੱਖ ਦੀ ਜੀ ਪੂਰੇ ਦੀ।
ਪੂਰੇ ਦੀ, ਦੋਰੇ ਦੋ ਲੱਖ ਦੀ ਆ ਬਣ ਜੂ। ਆ ਕੰਪਿਊਟਰ ਕਰਾਏ ਕਿੰਨਾ ਮਾਡਲ ਆ ਬਈ?
ਇਹ ਚੌਵੀ ਮਾਡਲ ਹੈ ਜੀ, ਟੀ ਐਨ ਡੀ ਦਾ ਸਿਸਟਮ ਹੈ, ਉਹ ਵੀ ਚੌਵੀ ਮਾਡਲ ਹੈ।
ਚੌਵੀ ਮਾਡਲ ਆ, ਜਿਹੜਾ ਸਿਸਟਮ ਆ ਉਹ ਸਿਰਫ ਡੇਢ ਸੌ ਘੰਟਾ ਚੱਲਿਆ ਹੋਇਆ।
ਹਾਂ, ਡੇਢ ਕੁ ਸੌ ਘੰਟਾ ਚੱਲਿਆ ਜੀ ਬਸ, ਡੇਢ ਸੌ ਘੰਟਾ ਸਿਰਫ।
ਇਹ ਕਿੰਨੇ ਚ ਦੇਣਾ ਹੈਗਾ?
ਇਹ ਦੇ ਦਾਂਗੇ ਜੀ ਦੋ ਲੱਖ ਪੰਜ ਹਜ਼ਾਰ ਦਾ।
ਇਹ ਵੀ ਪੂਰੇ ਦੋ ਚ ਹੀ ਕਰ ਲਾ, ਪੰਜ ਦਾ ਉੱਪਰਲਾ ਚੱਕ ਲਾ, ਵੀ ਦੋ ਲੱਖ ਚ ਲੈ ਜਾਓ ਕੰਪਿਊਟਰ ਕਰਾ। ਤੇ ਜਿਹੜਾ ਆ ਹੈਗਾ ਐਗਰੀ ਜ਼ੋਨ ਵਾਲਾ, ਇਹ ਕਿੰਨੇ ਫੁੱਟ ਆ ਬਈ?
ਇਹ ਅੱਠ ਫੁੱਟ ਆ ਜੀ।
ਅੱਠ ਫੁੱਟ ਆ।
ਹਾਂ,
ਇਹ ਮਾਡਲ ਕਿੰਨਾ? ਇਹ ਤੇਈ ਮਾਡਲ, ਨੱਬੇ ਪੈਸੇ ਬਲੇਟ ਪਏ ਨੇ।
ਇਹ ਤੇਈ ਮਾਡਲ ਹੈ ਜੀ, ਨੱਬੇ ਪੈਸੇ ਪਏ ਨੇ ਬਲੇਟ।
ਇਹ ਕਿੰਨੇ ਚ ਦੇਣਾ?
ਹਾਂ, ਇਹ ਦੇ ਦਾਂਗੇ ਜੀ ਇੱਕ ਲੱਖ ਪੈਂਹਠ ਹਜ਼ਾਰ ਦਾ।
ਇੱਕ ਲੱਖ ਪੈਂਹਠ ਹਜ਼ਾਰ ਦਾ। ਜਿਹੜਾ ਨਿਊ ਵਿਸ਼ਵਕਰਮਾ ਖੜਾ ਹੈਗਾ, ਇਹ ਕਿੰਨਾ,
ਇਹ ਆ, ਇਹ ਤੇਈ ਮਾਡਲ ਇਹ ਆ ਗਿਆ ਜੀ।
ਇਹ ਕਿੰਨੇ ਫੁੱਟ ਚ?
ਇਹ ਵੀ ਅੱਠ ਫੁੱਟ ਆ ਜੀ।
ਇਹ ਕਿੰਨੇ ਚ ਦੇਣਾ?
ਇਹ ਦੇ ਦਾਂਗੇ ਸਵਾ ਲੱਖ ਦਾ ਜੀ।
ਸਵਾ ਲੱਖ ਚ। ਜਿਹੜਾ ਉਹ ਪਿੱਛੇ ਜਸਵੰਤ ਖੜਾ ਹੈਗਾ,
ਉਹ ਆ ਗਿਆ ਅੱਠ ਫੁੱਟ ਆ ਜੀ, ਇੱਕੀ ਮਾਡਲ ਹੈ, ਇੱਕ ਲੱਖ ਦਸ ਹਜ਼ਾਰ ਦਾ ਜੀ।
ਦੇਣਾ ਕਿੰਨੇ ਚ? ਲੱਖ ਚ ਹੀ ਦੇ ਦਈਏ।
ਦੇ ਦਿਓ ਜੀ।
ਲੋ ਵੀ ਸੱਜਣੋ, ਲੱਖ ਚ ਬਣ ਜੂ ਜਸਵੰਤ। ਜਿਹੜਾ ਆ ਖੜਾ ਹੈਗਾ, ਆਹ ਕੇ ਐਸ ਵਾਲਿਆਂ ਦਾ, ਇਹ ਕਿੰਨੇ ਫੁੱਟ ਹੈ?
ਇਹ ਕੇ ਐਸ ਵਾਲਿਆਂ ਦਾ ਆ ਗਿਆ ਜੀ। ਇਹ ਆ ਗਿਆ ਜੀ ਸੱਤ ਫੁੱਟਾ।
ਸੱਤ ਫੁੱਟ ਆ। ਇਹ ਕਿੰਨੇ ਚ ਦੇਣਾ?
ਹਾਂ, ਇਹ ਲੱਖ ਦਾ ਜੀ ਪੂਰੇ ਦਾ।
ਚਲੋ ਪੂਰੇ ਲੱਖ ਚ, ਬਾਈ ਨੇ ਪਹਿਲਾਂ ਹੀ ਪੂਰਾ ਲੱਖ ਕਰਤਾ। ਤੇ ਤੁਹਾਨੂੰ ਨਵੀਆਂ ਮਸ਼ੀਨਾਂ ਦਿਖਾਉਣਿਆ ਹੁਣ ਬਈ। ਆਹ ਚਾਨੀ ਦੀ ਖੜੀ ਹੈ ਜਿਹੜੀ, ਇਹ ਕਿੰਨਾ ਮਾਡਲ ਆ?
ਇਹ ਤੇਈ ਮਾਡਲ ਆ ਗਈ ਜੀ।
ਤੇਈ ਮਾਡਲ ਆ।
ਹਾਂ, ਚੌਂਹਠ ਇੰਚੀ ਆ ਗਈ ਜੀ।
ਕਿੰਨੇ ਇੰਚੀ ਆ ਇਹ? ਚੌਂਹਠ ਇੰਚੀ ਆ।
ਹਾਂ, ਇਹਦਾ ਤਿੰਨ ਲੱਖ ਤੀਹ ਹਜ਼ਾਰ ਹੈ ਜੀ।
ਰੇਟ ਕੀ ਆ ਇਹਦਾ? ਤਿੰਨ ਲੱਖ ਤੀਹ ਹਜ਼ਾਰ ਰੁਪਏ।
ਹਾਂ,
ਜਿਹੜੀ ਆ ਵਿਸ਼ਵਕਰਮਾ
ਇਹ ਆ ਗਈ ਸਤਾਰਾਂ ਮਾਡਲ ਜੀ।
ਦੋ ਹਜ਼ਾਰ ਸਤਾਰਾਂ ਮਾਡਲ, ਕਿੰਨੇ ਇੰਚੀ ਚ ਆ ਇਹ?
ਹਾਂ ਜੀ, ਇਹ ਇਕਾਹਠ ਇੰਚੀ ਹੈ ਜੀ।
ਇਹ ਇਕਾਹਠ ਇੰਚੀ ਚ ਆ।
ਹਾਂ ਜੀ, ਇਹ ਇੱਕ ਲੱਖ ਪਚਵੰਜਾ ਹਜ਼ਾਰ ਦੀ।
ਇਹ ਕਿੰਨੇ ਚ ਦੇਣੀ ਆ? ਇੱਕ ਲੱਖ ਪਚਵੰਜਾ ਹਜ਼ਾਰ। ਤੇ ਜਿਹੜੀ ਆਹ ਚਾਨੀ ਖੜੀ ਆ ਇੱਧਰ
ਇਹ ਬਾਈ ਮਾਡਲ ਹੈ ਜੀ।
ਦੋ ਹਜ਼ਾਰ ਬਾਈ ਮਾਡਲ ਆ, ਇਹ ਇਹ ਕਿੰਨੇ ਇੰਚੀ ਚ ਆ?
ਹਾਂ,
ਇਹ
ਇਹ ਵੀ ਚੌਂਹਠ ਇੰਚੀ ਆ ਗਈ ਜੀ।
ਇਹ ਚਾਨੀ ਵਾਲੀਆਂ ਸਾਰੀਆਂ ਚੌਂਹਠ ਇੰਚੀ ਚ, ਮਤਲਬ ਚਾਨੀ ਵਾਲੀਆਂ ਜਿੰਨੀਆਂ ਵੀ ਦਿਖਾਵਾਂਗੇ ਆਪਾਂ ਸਾਰੀਆਂ ਚੌਂਹਠ ਇੰਚੀ।
ਸਾਰੀ ਚੌਂਹਠ ਨੇ ਆਪਣੇ ਲਵੇ ਜੀ, ਸਾਰੀਆਂ ਚੌਂਹਠ ਜੀ।
ਇਹਦਾ ਰੇਟ ਕੀ ਆ?
ਇਹਦਾ ਦੋ ਨੱਬੇ ਹੈ ਜੀ।
ਦੋ ਨੱਬੇ। ਜਿਹੜੀ ਆਹ ਖੜੀ ਆ ਇੱਧਰ
ਇਹ ਆ ਗਈ ਪੱਚੀ ਮਾਡਲ ਜੀ, ਸਾਢੇ ਅੱਠ ਫੁੱਟੇ ਕਟਰ 'ਚ।
ਪੱਚੀ ਮਾਡਲ, ਸਾਢੇ ਅੱਠ ਫੁੱਟੇ ਗਟਰ ਚ, ਇਹ ਇਹ ਜਮਾ ਨਵੀਂ ਆ ਬਈ, ਜਮੀ ਚੱਲੀ ਵੀ ਨਹੀਂ, ਇੱਕ ਟਰਾਲੀ ਵੀ ਨਹੀਂ ਬਣਾਈ।
ਹਾਂ ਜੀ ਹਾਂ, ਜਮਾਂ ਬਿਲਕੁਲ ਨਵੀਂ ਹੈ ਜੀ, ਜਮੀ ਨਹੀਂ ਚੱਲੀ ਜੀ ਨਾ।
ਇਹ ਕਿੰਨੇ ਚ ਦੇਣੀ ਆ?
ਇਹ ਦੇ ਦਾਂਗੇ ਜੀ ਆਪਾਂ ਚਾਰ ਲੱਖ ਪੰਦਰਾਂ ਹਜ਼ਾਰ ਦੀ।
ਚਾਰ ਲੱਖ ਪੰਦਰਾਂ ਹਜ਼ਾਰ ਦੀ।
ਹਾਂ ਜੀ ਹਾਂ, ਇਹ ਵੀ ਪੱਚੀ ਆ ਗਈ ਜੀ, ਸੇਮ ਹੀ ਦੋਨੇ ਚੀਜ਼ਾਂ ਨੇ।
ਤੇ ਜਿਹੜੀ ਆ ਪਿੱਛੇ ਖੜੀ ਆ, ਇਹ ਵੀ ਪੱਚੀ ਮਾਡਲ, ਇਹ ਵੀ ਚਾਰ ਲੱਖ ਪੰਦਰਾਂ ਹਜ਼ਾਰ ਦੀ, ਦੋਨੇ ਸੇਮ ਆ ਗਈਆਂ।
ਹਾਂ ਜੀ ਹਾਂ ਜੀ।
ਤੇ ਜਿਹੜੀ ਆ ਚਾਨੀ ਆ ਇੱਧਰ
ਇਹ ਆ ਗਈ ਅਠਾਰਾਂ ਮਾਡਲ ਜੀ।
ਅਠਾਰਾਂ ਮਾਡਲ, ਇਹ ਕਿੰਨੇ ਚ ਦੇਣੀ ਆ?
ਹਾਂ ਜੀ ਹਾਂ, ਇਹ ਵੀ ਦੋ ਲੱਖ ਦੀ ਜੀ।
ਇਹ ਵੀ ਪੂਰੇ ਦੋ ਲੱਖ ਦੀ। ਜਿਹੜੀ ਆ ਲੈਂਡ ਫੋਰਸ ਇੱਕੀ ਮਾਡਲ, ਇਹ ਕਿੰਨੇ ਇੰਚੀ ਚ ਹੈ?
ਇਹ ਇੱਕੀ ਮਾਡਲ ਆ ਗਈ ਜੀ।
ਇਹ ਸਤਵੰਜਾ ਚ ਆ ਗਈ ਜੀ।
ਸਤਵੰਜਾ ਚ।
ਹਾਂ ਜੀ।
ਤੇ ਇਹ ਦੇਣੀ ਕਿੰਨੇ ਚ ਆਪਾਂ?
ਇਹ ਇੱਕ ਲੱਖ ਪੈਂਹਠ ਹਜ਼ਾਰ ਦੀ ਜੀ।
ਇੱਕ ਲੱਖ ਪੈਂਹਠ ਹਜ਼ਾਰ ਦੀ। ਜਿਹੜੀ ਆ ਵਿਸ਼ਵਕਰਮਾ
ਵਿਸ਼ਵਕਰਮਾ ਇੱਕੀ ਮਾਡਲ ਜੀ।
ਇੱਕੀ ਮਾਡਲ ਆ, ਕਿੰਨੇ ਇੰਚੀ ਚ ਆ ਬਾਈ?
ਹਾਂ, ਇਹ ਵੀ ਛਪੰਜਾ ਚ ਆ ਗਈ ਜੀ।
ਛਪੰਜਾ ਇੰਚੀ। ਇਹਦੀ ਡਿਮਾਂਡ ਕੀ ਹੈ?
ਇੱਕ ਨੱਬੇ ਦੀ ਜੀ।
ਇੱਕ ਲੱਖ ਨੱਬੇ ਹਜ਼ਾਰ ਦੀ। ਆਹ ਕਿਹੜੀ ਦਿੜਬੇ ਵਾਲਿਆਂ ਦੀ ਵਿਸ਼ਵਕਰਮਾ ਇਕਾਹਠ ਇੰਚੀ ਚ,
ਇਹ ਇਕਾਹਠ ਇੰਚੀ ਆ ਗਈ। ਹਾਂ ਜੀ, ਚੌਵੀ ਮਾਡਲ ਹੈ ਜੀ। ਇੱਕ ਪਾਸੇ ਦੇ ਬਲੇਟ ਖੜੇ ਨੇ, ਸਟੈਪ ਨਵੀਂ ਹੈ ਇਹਦੇ ਨਾਲ ਇੱਕ।
ਮਤਲਬ ਗਿਣਤੀ ਦੇ ਟਰਾਲੀਆਂ ਬਣਾਈਆਂ।
ਹਾਂ ਜੀ ਹਾਂ, ਗਿਣਤੀ ਦੀਆਂ ਟਰਾਲੀਆਂ ਭਰੀਆਂ ਨੇ ਮੰਨ ਕੇ ਚੱਲੋ।
ਇਹ ਕਿੰਨੇ ਚ ਦੇਣੀ ਆ?
ਇਹ ਦੇ ਦਾਂਗੇ ਦੋ ਲੱਖ ਨੱਬੇ ਹਜ਼ਾਰ ਦੀ ਜੀ।
ਦੋ ਲੱਖ ਨੱਬੇ ਹਜ਼ਾਰ ਚ। ਜਿਹੜੀ ਆਹ ਕੇ ਐਸ ਖੜੀ ਆ,
ਇਹ ਬਾਹਠ ਇੰਚੀ ਆ ਗਈ ਜੀ, ਤੇਈ ਮਾਡਲ ਹੈ ਜੀ।
ਇਹ ਬਾਹਠ ਇੰਚੀ ਆ, ਤੇਈ ਮਾਡਲ ਹੈ, ਦੇਣੀ ਕਿੰਨੇ ਚ?
ਹਾਂ ਜੀ ਹਾਂ, ਇਹ ਦੇ ਦਾਂਗੇ ਜੀ ਦੋ ਲੱਖ ਪਝੱਤਰ ਹਜ਼ਾਰ ਦੀ।
ਦੋ ਲੱਖ ਪਝੱਤਰ ਹਜ਼ਾਰ ਦੀ। ਜਿਹੜੀ ਆਹ ਕਿਹੜੀ ਆ ਰਜਿੰਦਰਾ
ਰਜਿੰਦਰਾ ਆ ਗਈ, ਸੋਲਾਂ ਮਾਡਲ ਹੈ ਜੀ।
ਸੋਲਾਂ ਮਾਡਲ ਆ, ਇਹ ਇੰਚੀ ਕਿੰਨੀ ਆ ਬਈ?
ਹਾਂ ਜੀ, ਇਹ ਛਪੰਜਾ ਜੀ।
ਇਹ ਛਪੰਜਾ ਇੰਚੀ ਆ। ਇਹਦੀ ਡਿਮਾਂਡ ਕੀ ਆ?
ਹਾਂ ਜੀ, ਇਹ ਇੱਕ ਲੱਖ ਪਚਵੰਜਾ ਹਜ਼ਾਰ ਜੀ।
ਇੱਕ ਲੱਖ ਪਚਵੰਜਾ ਹਜ਼ਾਰ। ਜਿਹੜੀ ਆਹ ਕੇ ਐਸ ਵਾਲਿਆਂ ਦੀ ਖੜੀ ਆ, ਉੱਨੀ ਮਾਡਲ ਆ, ਕਿੰਨੇ ਇੰਚੀ ਚ ਆ ਬਈ ਇਹ?
ਇਹ ਉੱਨੀ ਮਾਡਲ ਹੈ ਜੀ। ਹਾਂ ਹਾਂ, ਇਹ ਛਪੰਜਾ ਜੀ। ਹਾਂ, ਇਹ ਇੱਕ ਲੱਖ ਪਚਾਸੀ ਹਜ਼ਾਰ ਦੀ।
ਛਪੰਜਾ ਇੰਚੀ ਚ ਆ। ਇਹ ਕਿੰਨੇ ਚ ਦੇਣੀ ਆ? ਇੱਕ ਲੱਖ ਪਚਾਸੀ ਹਜ਼ਾਰ ਦੀ। ਜਿਹੜੀ ਇੱਧਰ ਵਿਸ਼ਵਕਰਮਾ ਖੜੀ ਆ,
ਹਾਂਜੀ, ਇਹ ਦੇ ਦਾਂਗੇ ਜੀ, ਇੱਕੀ ਮਾਡਲ ਹੈ, ਛਪੰਜਾ ਇੰਚੀ ਹੈ।
ਛਪੰਜਾ ਇੰਚੀ,
ਹਾਂ ਜੀ ਹਾਂ, ਇੱਕ ਲੱਖ ਅੱਸੀ ਹਜ਼ਾਰ ਦੀ ਦੇ ਦਾਂਗੇ।
ਇੱਕ ਲੱਖ ਅੱਸੀ ਹਜ਼ਾਰ। ਜਿਹੜੀ ਆ ਪਿੱਛੇ ਵਿਸ਼ਵਕਰਮਾ ਖੜੀ ਆ, ਇਹ ਵੀ ਇੱਕੀ ਮਾਡਲ ਆ, ਇਹ ਵੀ ਸੇਮ ਹੀ ਆ।
ਇਹ ਵੀ ਇੱਕੀ ਮਾਡਲ ਆ ਗਈ ਜੀ। ਹਾਂ ਜੀ ਹਾਂ, ਸੇਮ।
ਇਹਦਾ ਰੇਟ ਕੀ ਹੈ?
ਇਹ ਇੱਕ ਨੱਬੇ ਦੀ ਹੈ ਜੀ।
ਇੱਕ ਨੱਬੇ ਦੀ।
ਹਾਂ
ਇਹ ਰੇਟ ਦਸ ਹਜ਼ਾਰ ਕਿਵੇਂ ਆ ਜਿਹੜੇ ਫੀਚਰ ਵੱਧ ਲੱਗੇ ਹਨਾ।
ਬਸ, ਹਾਂ ਜੀ ਹਾਂ, ਇਹਨਾਂ ਚੀਜ਼ਾਂ ਦਾ ਫਰਕ ਪੈ ਗਿਆ ਜੀ, ਕੰਡੀਸ਼ਨ ਦਾ ਫਰਕ ਪੈ ਗਿਆ।
ਤੇ ਜਿਹੜੀ ਆਹ ਕੇ ਐਸ ਖੜੀ ਆ,
ਕੇਸ ਉੱਨੀ ਮਾਡਲ ਹੈ ਜੀ।
ਉੱਨੀ ਮਾਡਲ ਆ, ਇਹ ਇੱਕ ਲੱਖ ਪਚਾਸੀ ਹਜ਼ਾਰ ਦੀ।
ਹਾਂ, ਇੱਕ ਲੱਖ ਪਚਾਸੀ ਹਜ਼ਾਰ ਦੀ ਜੀ।
ਜਿਹੜੀ ਉਹ ਪਿੱਛੇ ਚਾਨੀ ਖੜੀ ਆ, ਸੋਲਾਂ ਮਾਡਲ ਆ, ਤੇ ਰੇਟ ਕੀ ਆ ਬਾਈ ਉਹਦਾ?
ਉਹ ਸੋਲਾਂ ਮਾਡਲ ਹੈ ਜੀ। ਹਾਂ, ਰੇਟ ਇਹਦਾ ਇੱਕ ਲੱਖ ਪਝੱਤਰ ਹਜ਼ਾਰ ਆ ਜੀ।
ਇੱਕ ਲੱਖ ਪਝੱਤਰ ਹਜ਼ਾਰ ਦੀ। ਜਿਹੜੀ ਆਹ ਵਿਸ਼ਵਕਰਮਾ
ਇਹ ਆ ਗਈ ਚੌਵੀ ਮਾਡਲ ਜੀ।
ਚੌਵੀ ਮਾਡਲ, ਇਹ ਵੀ ਮਾਲਾ ਗਿਣਤੀ ਟਰਾਲੀਆਂ ਹੋਣਗੀਆਂ।
ਹਾਂ ਜੀ ਹਾਂ, ਗਿਣਤੀ ਦੀਆਂ ਟਰਾਲੀਆਂ ਭਰੀਆਂ ਨੇ, ਭੂਕਣੇ ਪਾਕਣੇ ਤੋਂ ਤੁਸੀਂ ਜੱਜਮੈਂਟ ਹੋਈ ਜਾਂਦੀ ਹੈ।
ਹਾਂ, ਫੂਕਣੇ ਤੋਂ ਜੱਜਮੈਂਟ ਹੋਈ ਜਾਂਦੀ ਆ। ਇਹ ਇਹਦੀ ਕੀ ਡਿਮਾਂਡ ਹੈ?
ਹਾਂ ਜੀ ਹਾਂ, ਇਹ ਦੇ ਦਾਂਗੇ ਜੀ ਦੋ ਲੱਖ ਪੈਂਹਠ ਹਜ਼ਾਰ ਦੀ।
ਦੋ ਲੱਖ ਪੈਂਹਠ ਹਜ਼ਾਰ ਦੀ।
ਹਾਂ, ਇਹ ਸਤਾਰਾਂ ਮਾਡਲ ਹੈ ਜੀ।
ਜਿਹੜੀ ਆਹ ਚਾਨੀ ਆ, ਇਹ ਕਿੰਨੇ ਇੰਚੀ ਦਾ ਬਈ? ਇਹ ਸੱਚ ਚੌਂਹਠ ਹੀ ਹੋਊ ਨਾ।
ਚੌਂਹਠ ਨੇ ਜੀ ਸਾਰੀਆਂ।
ਤੇ ਇਹਦਾ ਡਿਮਾਂਡ ਕੀ ਆ?
ਇਹ ਦੇ ਦਾਂਗੇ ਜੀ ਆਪਾਂ ਇੱਕ ਲੱਖ ਪਚਾਸੀ ਹਜ਼ਾਰ ਦੀ।
ਇੱਕ ਲੱਖ ਪਚਾਸੀ ਹਜ਼ਾਰ ਦੀ। ਜਿਹੜੀ ਆਹ ਦਮੇ ਦਸ਼ਮੇਸ਼ ਹੈ,
ਦਸ਼ਮੇਸ਼ ਇਹ ਦੇ ਦਾਂਗੇ ਜੀ ਆਪਾਂ ਪਝੱਤਰ ਹਜ਼ਾਰ ਦੀ, ਕੁੱਲ ਪਝੱਤਰ ਹਜ਼ਾਰ ਦੀ।
ਕੱਲੇ ਪਝੱਤਰ ਹਜ਼ਾਰ ਦੀ। ਮਾਡਲ ਕਿੰਨਾ ਇਹ?
ਮਾਡਲ ਇਹ ਗਿਆਰਾਂ ਜੀ।
ਚੱਲ ਮਾਡਲ ਜਿਹੜਾ ਮਰਜ਼ੀ ਆ, ਪਝੱਤਰ ਹਜ਼ਾਰ ਚ ਅਗਲਾ ਰੀਪਰ ਲੈ ਕੇ ਜਾਊ ਘਰੇ ਹਨਾ।
ਹਾਂ ਜੀ ਹਾਂ,
ਤੇ ਜਿਹੜੀ ਆਹ ਵਿਸ਼ਵਕਰਮਾ ਕਿਹੜੀ ਆ, ਇਹ ਚੌਦਾਂ ਮਾਡਲ ਹੈ, ਇਹ ਕਿੰਨੇ ਚ ਦੇਣਾ ਹੈਗਾ?
ਇਹ ਚੌਦਾਂ ਮਾਡਲ ਆ ਗਈ ਜੀ। ਹਾਂ, ਇਹ ਦੇ ਦਾਂਗੇ ਇੱਕ ਲੱਖ ਦਸ ਹਜ਼ਾਰ ਦਾ ਜੀ।
ਪੂਰੇ ਲੱਖ ਚ ਦੇ ਦਈਏ?
ਦੇ ਦਿਓ ਜੀ, ਕੋਈ ਨਹੀਂ।
ਲੋ ਵੀ ਸਾਨੂੰ ਪੂਰੇ ਲੱਖ ਚ ਬਣ ਜੂ। ਜਿਹੜੀ ਇੱਧਰ ਹਰਵਿੰਦਰਾ ਖੜੀ ਆ,
ਹਰਵਿੰਦਰਾ ਸੋਲਾਂ ਮਾਡਲ ਜੀ।
ਸੋਲਾਂ ਮਾਡਲ ਆ, ਇਹਦੀ ਕੀ ਡਿਮਾਂਡ ਹੈ?
ਹਾਂ ਜੀ, ਇਹਦੀ ਇੱਕ ਲੱਖ ਦਸ ਹਜ਼ਾਰ ਆ ਜੀ।
ਇਹ ਵੀ ਲੱਖ ਚ ਹੈ, ਇਹ ਵੀ ਲੱਖ ਚ ਬਣ ਜੂਗੀ।
ਇੱਕ ਲੱਖ।
ਤੇ ਜਿਹੜੀ ਆਹ ਖੜੀ ਆ ਚੀਮੇ ਵਾਲਿਆਂ ਦੀ ਜਗਤਜੀਤ, ਇਹ ਕਿੰਨਾ ਮਾਡਲ ਹੈ ਬਈ?
ਹਾਂ ਜੀ, ਇਹ ਦਸ ਮਾਡਲ ਹੈ ਜੀ।
ਦਸ ਮਾਡਲ ਹੈ। ਇਹਦਾ ਕੀ ਰੇਟ ਹੈ?
ਹਾਂ, ਇਹ ਪਚਾਸੀ ਹਜ਼ਾਰ ਦੀ ਹੈ ਜੀ।
ਪਚਾਸੀ ਹਜ਼ਾਰ। ਇਹ ਚ ਵੀ ਮਾਨਤਾਨ ਕਰਾਂਗੇ ਆਪਾਂ।
ਮਾਨ ਤਾਨ ਕਰਾਂਗੇ।
ਤੇ ਜਿਹੜੀ ਆ ਬਲਕਾਰ
ਇਹ ਬਲਕਾਰ ਹੈ ਜੀ, ਇਹ ਵੀਹ ਮਾਡਲ ਹੈ ਜੀ।
ਵੀਹ ਮਾਡਲ ਆ, ਛਪੰਜਾ ਇੰਚੀ ਚ ਆ, ਤੇ ਇਹਦਾ ਚਾਨੀ ਵਾਲਿਆਂ ਦੀ ਜਮਾ ਕਾਪੀ ਹੈ ਨਾ।
ਹਾਂ, ਛਪੰਜਾ ਇੰਚੀ ਚ ਆ ਗਈ। ਹਾਂ ਜੀ ਹਾਂ, ਜਮਾ ਕਾਪੀ ਜੀ। ਹਾਂ,
ਤੇ ਇਹਦੀ ਡਿਮਾਂਡ ਕੀ ਹੈ?
ਇਹ ਦੇ ਦਾਂਗੇ ਜੀ ਆਪਾਂ ਡੇਢ ਲੱਖ ਦੀ।
ਪੂਰੇ ਡੇਢ ਲੱਖ ਦੀ।
ਹਾਂ,
ਜਿਹੜੀ ਆਹ ਕੇ ਐਸ ਖੜੀ ਆ,
ਕੇਸ ਪੰਜਾ ਇੰਚੀ ਹੈ ਜੀ, ਗਿਆਰਾਂ ਮਾਡਲ ਹੈ।
ਇਹਦੇ ਰੇਟ ਕੀ ਆ ਇਹਦਾ?
ਟਾਇਰਾਂ ਟੂਰਾਂ ਦੀ ਜਮਾ ਇਹਨਾਂ ਨਵੇਂ ਪਏ ਨੇ ਜੀ ਪਿਛਲੀ ਵਾਰੀ ਜੋੜੀ।
ਠੀਕ ਆ, ਰੇਟ ਕੀ ਆ ਇਹਦਾ ਬਾਈ?
ਪਚਾਸੀ ਹਜ਼ਾਰ ਆ ਜੀ, ਪਚਾਸੀ ਹਜ਼ਾਰ।
ਕੱਲਾ ਪਚਾਸੀ ਹਜ਼ਾਰ। ਲਓ ਵੀ ਸੱਜਣੋ, ਕੱਲਾ ਪਚਾਸੀ ਹਜ਼ਾਰ ਆ ਕੇ ਐਸ ਵਾਲੇ, ਜਿਹੜੇ ਕੇ ਐਸ ਦੇ ਪਸੰਦ ਪਸੰਦ ਕਰਦੇ ਨੇ ਜਿਨ੍ਹਾਂ ਨੂੰ। ਜਿਹੜੀ ਆਹ ਕੇ ਐਸ ਆ ਬਾਈ,
ਇਹ ਪੰਦਰਾਂ ਮਾਡਲ ਹੈ ਜੀ।
ਪੰਦਰਾਂ ਮਾਡਲ ਆ,
ਹਾਂ, ਫੁੱਲ ਸੋਹਣੀ ਕੰਡੀਸ਼ਨ ਦੀ ਹੈ।
ਤੇ ਇਹਦਾ ਰੇਟ ਕੀ ਆ?
ਇਹ ਦੇ ਦਾਂਗੇ ਇੱਕ ਲੱਖ ਤੀਹ ਹਜ਼ਾਰ ਦੀ।
ਇੱਕ ਲੱਖ ਤੀਹ ਹਜ਼ਾਰ ਦੀ। ਲਓ ਵੀ ਸੱਜਣੋ, ਜਿਨ੍ਹਾਂ ਨੇ ਤੂੜੀ ਵਾਲੇ ਰੀਪਰ ਲੈਣੇ ਨੇ ਜਾਂ ਸੁਪਰ ਸੀਡਰ ਲੈਣੇ ਨੇ, ਤਾਂ ਬਾਈ ਗਗਨ ਦਾ ਜਿਹੜਾ ਨੰਬਰ ਆ ਸਕਰੀਨ ਤੇ ਚੱਲੀ ਜਾਂਦਾ। ਬਾਈ ਇੱਕ ਵਾਰੀ ਦੱਸ ਵੀ ਦਿਓ ਨੰਬਰ।
ਛਿਆਸੀ ਨੌ ਸੌ ਸਤਾਨਵੇਂ ਜੀ, ਪਚਵੰਜਾ ਚਾਰ ਸੌ ਇੱਕ, ਚੁਰਾਨਵੇਂ ਛੇ ਸੌ ਅਠੱਤੀ, ਅੱਸੀ ਦੋ ਸੌ ਛੱਤੀ ਜੀ।
ਬਾਕੀ ਜਿਹੜੇ ਬਾਈ ਦੇ ਦੋਨੇ ਨੰਬਰ ਉੱਪਰ ਸਕਰੀਨ ਤੇ ਚੱਲੀ ਜਾਂਦੇ ਆ, ਜੇ ਬਾਈ ਕਿਸੇ ਨੇ ਵਿੱਚ ਕੋਈ ਸੰਦ ਕਟਾਉਣਾ ਹੋਵੇ ਜਾਂ ਰੀਪਰ ਕਟਾਉਣਾ ਹੋਵੇ, ਆਪਾਂ ਉਹ ਵੀ ਕੱਟ ਲਾਂ।
ਹਾਂ, ਉਹ ਵੀ ਕੱਟ ਲਾਂਗੇ ਜੀ। ਕੋਈ ਹੋਰ ਖੇਤੀਬਾੜੀ ਦਾ ਜਿਹੜਾ ਮਰਜ਼ੀ ਸੰਦ ਆ, ਆਪਾਂ ਸਾਰੇ ਲੈ ਲੈਂਦੇ ਹਾਂ ਜੀ।
ਬਾ ਇੱਕ ਵਾਰੀ ਫੋਨ ਲਾਉਣਾ ਬਾਈ ਨੂੰ, ਜਿਹੜਾ ਵੀ ਰੀਪਰ ਲੈਣਾ ਤਾਂ ਫੋਨ ਲਾ ਲਓ।
ਹਾਂ ਜੀ।